ਲਓ ਜੀ ਮਿੱਤਰੋ, ਆਪਾਂ ਨਾ ਅੱਜ ਚੱਲੇ ਆਂ ਬਾਈ ਹਰਭਜਨ ਮਾਨ ਨੂੰ ਮਿਲਣ, ਹਨਾ। ਉਹ ਝੁਨੀਰ ਆਊਗਾ, ਮਤਲਬ ਸਰਸੇ ਅਖਾੜਾ ਸੀਗਾ, ਝੁਨੀਰ ਆਪਾਂ ਨੂੰ ਰੁਕੂ ਆਪਾਂ ਨੂੰ ਮਿਲਣ ਵਾਸਤੇ। ਤੇ ਹੁਣ ਆਪਾਂ ਦੱਸ ਅਮਨਦੀਪ ਫਿਰ ਕਿਵੇਂ, ਕਿੱਥੋਂ ਤੈਨੂੰ ਪਤਾ ਲੱਗਿਆ ਬਾਈ ਵੀ ਹਰਭਜਨ ਮਾਨ ਆ ਰਿਹਾ?
ਆਪਣੇ ਭਾਜੀ ਦਾ ਆ ਗਿਆ ਫੋਨ ਆਪਾਂ ਨੂੰ, ਉਹ ਆਏ ਸੀ ਸਰਸੇ, ਅੱਜ ਉਹਨਾਂ ਦਾ ਸੀਗਾ ਸ਼ੋਅ।
ਹਰਭਜਨ ਮਾਨ ਦਾ?
ਹਰਭਜਨ ਮਾਨ ਦਾ। ਤੇ ਮੈਂ ਤਾਂ ਵੈਸੇ ਹੀ ਕੁਦਰਤੀ ਵੈਸੇ ਕਾਲ ਕਰ ਲਈ।
ਹੂੰ ਹੂੰ
ਮੈਂ ਕਿਹਾ ਭਾਜੀ ਕਿੱਥੇ ਹੋ? ਕਹਿੰਦੇ ਸਰਸੇ ਆਏ ਸੀਗੇ। ਭਾਜੀ ਆਪਣੇ ਹਰਭਜਨ ਮਾਨ ਦੇ ਨਾਲ।
ਹਰਭਜਨ ਮਾਨ ਦੇ ਨਾਲ ਹੀ ਹੁੰਦੇ ਆ ਨਾ?
ਹਾਂ, ਨਾਲ ਹੀ ਹੁੰਦੇ ਨੇ। ਫਿਰ ਮੈਂ ਕਿਹਾ ਜੀ ਪਿੰਡ ਆ ਕੇ ਜਾਇਓ ਜ਼ਰੂਰ, ਹਨਾ। ਉਹ ਕਹਿੰਦੇ ਚਲੋ, ਇੰਨਾ ਰਾਤ ਦਾ ਫਿਰ ਸ਼ੋਅ ਹੈ, ਜਲਦੀ ਜਲਦੀ ਫਿਰ ਜੱਸਿਆ।
ਚੱਲ ਮਾੜਾ ਖਿੱਚੀ ਚੱਲ ਫਿਰ, ਲੰਘ ਨਾ ਜਾਣ ਯਾਰ।
ਹੈਂ?
ਲੰਘ ਨਾ ਜਾਣ, ਖਿੱਚੀ ਚੱਲ, ਆਪਾਂ ਚੱਲਦੇ ਹਾਂ ਹੁਣ।
ਤੈਨੂੰ ਪਤਾ ਇੱਕ ਹਰਭਜਨ ਮਾਨ ਬਹੁਤ ਵਧੀਆ ਸਿੰਗਰ ਹੈ, ਬਹੁਤ ਵਧੀਆ ਸਿੰਗਰ ਹੈ। ਇੱਕ ਸੱਭਿਆਚਾਰਕ ਤੇ ਇੱਕ ਉਹਨਾਂ ਦੀ ਆਵਾਜ਼ ਬਚਪਨ ਤੋਂ ਸੁਣਦੇ ਆਪਾਂ, ਆਪਣੇ ਸਾਰੇ ਪਰਿਵਾਰ ਹੀ ਸੁਣਦੇ ਨੇ ਨਾ।
ਹੂੰ ਹੂੰ ਹੂੰ।
ਮੈਂ ਫਿਰ ਰਿਹਾ ਨਹੀਂ ਗਿਆ, ਮੈਂ ਕਿਹਾ ਬਾਈ ਨੂੰ ਮਿਲ ਕੇ ਜ਼ਰੂਰ ਆਉਣਾ।
ਹੋਰ ਯਾਰ, ਮਿਲਣੇ।
ਨਾਲ ਦੀ ਨਾਲ ਘਰੋਂ ਚੱਕ ਲਈ ਗੱਡੀ ਤੇ ਬਾਈ ਬਿੱਟੂ, ਗੁਰਜੀਤ, ਜੱਸੇ ਨੂੰ ਕਰਤੀ ਕਾਲ ਵੀ ਆ ਜਾਓ ਮੁੰਡਿਆ, ਹਨਾ, ਚੱਲੀਏ ਆਪਾਂ।
ਝੁਨੀਰ ਵਗ ਚੱਲ ਉੱਥੇ, ਭਾਖੜਾ ਵੈਬ ਤੇ ਚੱਲ।
ਹਾਂ ਬਾਈ ਕਹਿੰਦੇ ਬਸ ਹੈ ਜਲਦੀ ਚ, ਮਿੰਟ 10 ਰੁਕਾਂਗੇ।
ਢਾਬੇ ਚੱਲ ਕੋਈ 10 ਮਿੰਟ ਕੋਈ ਨਹੀਂ।
ਭਾਖੜਾ ਨਹਿਰ ਤੇ ਕਹਿ ਤਾ ਨੂੰ, ਭਾਖੜਾ ਨਹਿਰ ਤੇ ਉੱਥੇ ਢਾਬਾ ਹੈਗਾ, ਉੱਥੇ ਰੁਕਾਂਗੇ, ਚੰਗੀ ਲੋਕੇਸ਼ਨ ਹੈ, ਉੱਥੇ ਮਿਲਦੇ ਆ ਬਾਈ ਨਾਲ, ਕਰਦੇ ਆ ਗੱਲਾਂ ਬਾਤਾਂ। ਐਕਸਾਈਟਮੈਂਟ।
ਚੱਲ ਹੁਣ ਬਾਈ ਨਾਲ ਆਪਾਂ ਉੱਥੇ ਮਿਲ ਕੇ ਦਿਖਾਵਾਂਗੇ।
ਐਕਸਾਈਟਮੈਂਟ ਬਹੁਤ ਹੋਈ ਪਈ ਹੈ, ਹਨਾ, ਪਹਿਲੀ ਵਾਰੀ ਫੇਸ ਟੂ ਫੇਸ ਮਿਲਣਾ। ਗਾਣੇ ਸੁਣਦਿਆਂ ਨੂੰ ਤਾਂ ਬਹੁਤ ਟਾਈਮ ਹੋ ਗਿਆ, ਬਚਪਨ ਤੋਂ ਹੀ ਸੁਣਦੇ ਪਏ ਆ। ਲੈ ਚੱਲ ਹੁਣ ਆਪਾਂ ਖਿੱਚ
ਚੱਲ ਉੱਥੇ ਮਿਲ ਕੇ ਦਿਖਾਵਾਂ। ਚੱਲ ਠੀਕ ਆ ਭਰਾਵੋ, ਉੱਥੇ ਤੁਹਾਨੂੰ ਦਿਖਾਉਣੇ ਆ ਫਿਰ, ਹਨਾ। ਬਾਈ ਹਰਭਜਨ ਮਾਨ ਦਿਖਾਉਣਾ
ਨਾਲੇ ਬਾਈ ਨਾਲ ਗੱਲਾਂ ਬਾਤਾਂ।
ਠੀਕ ਆ, ਆ ਜਾਓ।
ਆ ਗਿਆ ਬਈ ਹਰਭਜਨ ਮਾਨ, ਹਨਾ। ਆ ਗਈ ਨੋਵਾ ਗੱਡੀ। ਹੁਣ ਉਤਰੂਗਾ ਵਿੱਚੋਂ, ਫਿਰ ਆਪਾਂ ਮਿਲ ਲਈਏ ਬਾਈ ਨੂੰ। ਚਲੋ ਬਾਈ ਨਾਲ ਮਿਲ ਲਏ। ਬਾਈ ਨੂੰ ਕਿਹਾ ਭਰਾਵਾ ਤਾਰ ਲਾ ਕਰਾਂ ਚੁੱਕ, ਹੌਲੀ ਹੌਲੀ ਕਰੀ ਜਾਂਦਾ ਅੰਦਰ, ਜੋੜੇ ਜੁੱਤੀ ਜਿਹੀ ਪਾਈ ਜਾਂਦਾ ਹਰਭਜਨ ਮਾਨ। ਹੌਲੀ ਹੌਲੀ ਸੈੱਟ ਹੋ ਕੇ ਉਤਰੂਗਾ ਨਾ, ਥੱਕਿਆ ਹੋਇਆ ਵਿਚਾਰਾ, ਅਖਾੜਾ ਸੀਗਾ ਸਰਸੇ, ਉੱਥੋਂ ਉਤਰਿਆ ਬਾਈ। ਆ ਜਾਓ ਫਿਰ ਕਰਦੇ ਆ ਬਾਈ ਨਾਲ ਗੱਲ।
ਮਿਲੋ, ਮਿਲੋ, ਮਿਲੋ। ਸਤਿ ਸ੍ਰੀ ਅਕਾਲ।
ਬਹੁਤ ਵਧੀਆ ਲੱਗਿਆ।
ਕਿਵੇਂ ਹੋ ਜੀ? ਸਤਿ ਸ਼੍ਰੀ ਅਕਾਲ। ਠੀਕ ਆ?
ਠੀਕ ਠਾਕ ਜੀ।
ਹਾਂ, ਬਿਲਕੁਲ ਠੀਕ ਹੈ ਜੀ।
ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ, ਬਹੁਤ ਚਿਰ ਦੀ ਖੁਆਇਸ਼ ਸੀਗੀ।
ਗਾਣੇ ਸੁਣਦੇ ਆ ਜੀ, ਬਹੁਤ ਵਧੀਆ ਲੱਗਿਆ। ਬਾਕੀ ਭਾਜੀ ਦੱਸਦੇ ਹੁੰਦੇ ਆ, ਮੈਂ ਤੁਹਾਨੂੰ ਫਿਲਮਾਂ ਗਾਣਿਆਂ 'ਚ ਤਾਂ ਦੇਖਦਾ ਨਾ ਵੀ ਤੁਹਾਡਾ ਸੁਭਾਅ ਬਹੁਤ ਵਧੀਆ, ਤੇ ਮੈਂ ਕਹਿੰਦੇ ਬੈਕ ਕੈਮਰੇ ਤੇ ਵੀ ਬਾਈ ਦਾ ਨੇਚਰ ਉਦਾਂ ਦਾ ਹੀ ਹੈ ਜਿੱਦਾਂ ਤੁਸੀਂ ਮਤਲਬ ਫਿਲਮਾਂ 'ਚ ਦੇਖਦੇ ਹੋ। ਨਹੀਂ, ਇਹਦੇ ਵਿੱਚ ਕੋਈ ਮੈਂ ਐਵੇਂ ਝੂਠੀ ਤਾਰੀਫ ਨਹੀਂ ਕਰ ਰਿਹਾ, ਬਾਕੀ ਕਹਿੰਦੇ ਨੇ ਬਹੁਤ ਵਧੀਆ ਸੁਭਾਅ ਹੈ। ਕਹਿੰਦੇ ਬਹੁਤ ਵਧੀਆ ਸੁਭਾਅ ਹੈ। ਬਾਕੀ ਸਾਰਾ ਪਰਿਵਾਰ, ਮੰਮੀ ਡੈਡੀ ਤੁਹਾਨੂੰ ਬਹੁਤ ਵਧੀਆ ਪਸੰਦ ਕਰਦੇ, ਬਚਪਨ ਤੋਂ ਦੇਖਦੇ ਆ। ਤੁਹਾਡੇ ਵਰਗਾ ਸਿੰਗਰ ਬਣਨਾ ਬਹੁਤ ਮੁਸ਼ਕਲ ਹੈ ਜੀ। ਤੁਹਾਡੀ
ਮੇਰੇ ਤਾਇਆ ਜੀ ਨਾ ਜੀ ਵਿਆਹਾਂ ਤੇ ਹਜੇ ਵੀ ਜਦੋਂ ਵਿਆਹ ਡੀਜੇ ਚੱਲਦੇ ਆ, ਉਹ ਗਾਣਾ ਉਹੀ ਲਵਾਉਣਗੇ, ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ।
ਸਦਾ ਬਹਾਰ ਹੋ ਗਏ।
ਸਦਾ ਬਹਾਰ ਹੈ, ਸਹੀ ਗੱਲ ਹੈ। ਨਹੀਂ, ਬਾਕੀ ਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਨਾ, ਤੁਹਾਡਾ ਸੁਭਾਅ ਵੀ ਬਾਈ ਦੱਸਦੇ ਹੁੰਦੇ ਆ, ਬਹੁਤ ਉਹ ਕਹਿੰਦੇ ਉਹ ਮਿਲਣਸਾਰ ਨੇ ਜੀ।
ਤੇ ਵੈਸੇ ਮੈਂ ਭਾਜੀ ਨੂੰ ਬਾਅਦ ਕਾਲ ਕਰ ਲਈ, ਕਹਿੰਦੇ ਸਰਸੇ ਆਵਾਂਗੇ ਜ਼ਰੂਰ।
ਹਾਂ, ਅਸੀਂ ਅੱਜ ਅਸੀਂ ਸਰਸੇ, ਰਾਤ ਨੂੰ ਪਟਿਆਲੇ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਹਾਂ, ਤਾਂ ਕਰਕੇ ਥੋੜੀ ਜਿਹੀ ਕਾਹਲੀ ਸੀ, ਨਹੀਂ ਤਾਂ ਫਿਰ ਤੁਹਾਡੇ ਪਿੰਡ ਚਾਹ ਪਾਣੀ ਪੀਂਦੇ।
ਹਾਂ ਜੀ, ਪਿੰਡ ਮਾਰ ਲਿਓ ਜੀ ਗੇੜਾ ਕਦੇ।
ਕੋਈ ਨਾ, ਫਿਰ ਅਗਲੀ ਵਾਰ ਸਹੀ।
ਹਾਂਜੀ ਹਾਂਜੀ, ਜ਼ਰੂਰ ਮਾਰਿਓ ਚੱਕਰ ਜੀ।
ਹਾਂ।
ਭਾਈ ਤੁਹਾਡੀ ਬਹੁਤ ਤਾਰੀਫ ਕਰਦੇ, ਕਹਿੰਦੇ ਬਹੁਤ ਵਧੀਆ ਸੁਭਾਅ, ਜਿੱਦਾਂ ਤੁਸੀਂ ਦੇਖਦੇ ਹੋ ਫਿਲਮਾਂ, ਕਹਿੰਦੇ ਵਾਕਈ ਵਾਕਈ ਉਵੇਂ ਨੇ।
ਨਹੀਂ, ਇਹ ਵੀ ਸਾਰੇ ਵਧੀਆ ਨੇ।
ਆ ਜਾਓ ਜੀ, ਅੰਦਰ ਬੈਠਣਾ, ਠੰਡ ਜੀ ਥੋੜੀ ਇੱਥੇ।
ਨਹੀਂ, ਬਹਿਣਾ ਨਹੀਂ, ਬਸ ਅਸੀਂ ਨਾ ਹੁਣ ਮੈਂ ਥੋੜਾ ਜਿਹਾ ਜਾਣਾ, ਪਹੁੰਚਣਾ ਪਟਿਆਲੇ, ਰਾਤ ਦਾ ਪ੍ਰੋਗਰਾਮ ਉੱਥੇ।
ਅੱਛਾ ਅੱਛਾ।
ਹਾਂ, ਤੇ ਤੁਸੀਂ ਫੋਟੋ ਵਾਟੋ ਕਰਾ ਲਓ।
ਹਾਂਜੀ ਹਾਂਜੀ, ਕਰੀਏ ਜੀ।
ਇਕੱਲੇ ਇਕੱਲੇ ਕਰਾ ਲਓ।
ਹਾਂਜੀ।
ਹਾਂਜੀ, ਇਕੱਲੇ ਇਕੱਲੇ ਕਰਾ ਲਾਂਗੇ।
ਇੱਧਰਲੀ ਸਾਈਡ ਤੋਂ ਫੋਟੋ ਘੱਟ ਸੋਹਣੀ ਆਉਂਦੀ।
ਲੈ।
ਦਾ ਪ੍ਰੋਗਰਾਮ ਆ, ਫਿਰ ਕਿਤੇ ਅਗਲੇ ਵਾਰੀ ਫਿਰ ਜਿੱਦਣ ਆਏ ਜ਼ਰੂਰ ਬੈਠਾਂਗੇ। ਚਾਹ ਦਾ ਕੱਪ।
ਸੇਵੀਆਂ ਸੂਵੀਆਂ ਤਾਂ ਖਾਈ ਜਾਓਗੇ।
ਨਹੀਂ, ਨਹੀਂ ਨਹੀਂ, ਸਾਡਾ ਆਹੀ ਘਰ ਆ ਬਸ।
ਚਾਹ ਪੀ ਜਾਓ ਇੱਕ
ਹਾਂ।
ਨਹੀਂ, ਇਹ ਵੀ ਤੁਹਾਡਾ ਹੀ ਹੈ।
ਨਹੀਂ ਨਹੀਂ, ਹੈਗਾ, ਆਵਾਂਗੇ ਜ਼ਰੂਰ, ਅਗਲੀ ਵਾਰ ਆਵਾਂਗੇ।
ਫੋਟੋ ਉੱਥੇ ਕਰਾ ਲਵਾਂਗੇ, ਫੋਟੋ ਕਰਾ।
ਆਹ ਚਾਨਣ ਚ ਚੱਲ, ਕੋਈ ਨਹੀਂ। ਇੱਧਰ। ਭਾਜੀ ਖੜੇ ਹੋ ਮਾੜਾ।
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਆ ਜਾ ਮਾੜਾ, ਗਾਣਾ ਸੌਂਗ ਵੀ ਸੁਣਨਾ।
ਹੈਂ?
ਖਿੱਚੀ।
ਦੋ। ਵੀਡੀਓ ਚੱਲਦੀ ਪਈ ਆ।
ਇੱਕ ਤੁਸੀਂ ਇਕੱਲੇ ਹੀ ਖੜ ਜਾਓ ਜੀ, ਮੈਨੂੰ ਥੋੜੀ ਰੈਸਟੋਰੈਂਟ ਨਾਲ ਖਿੱਚ ਲੈਣ ਦਿਓ।
ਉਹ ਨਹੀਂ, ਰੈਸਟੋਰੈਂਟ ਤਾਂ ਕਾਹਨੂੰ ਖਿੱਚਣੇ, ਕੋਈ ਮੇਰੇ ਨਾਲ ਕਰਦੇ ਸਾਰੇ ਆ।
ਇੱਧਰ
ਹਾਂ, ਸਾਰੇ।
ਸਾਰੇ ਆ ਕਰ ਲਓ।
ਸੌਂਗ ਵੀ ਸੁਣਾ ਦਿਓ ਜੀ।
ਇੱਕ ਕਰਵਾ, ਇਕੱਲਾ ਚਲ ਆ ਜਾ। ਇੱਧਰਲੇ ਪਾਸੇ ਆਣਾ ਮੇਰੇ ਤੋਂ।
ਆ ਲਓ ਜੀ।
ਹਾਂ।
ਧੰਨਵਾਦ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵਧੀਆ।
ਕਹਿ ਮੁੰਡਾ ਗਿਆ।
ਇੱਥੇ ਗੱਡੀ 'ਚ ਬੈਠਣਾ ਕਿ ਚੇਅਰ? ਇੱਥੇ ਚੇਅਰ ਰੱਖ ਦੇ।
ਨਹੀਂ, ਮੈਂ ਬੈਠਾ ਕੋਈ।
ਗੱਡੀ 'ਚ ਬੈਠਾ।
ਹਾਂ, ਥੋੜਾ ਜਿਹਾ ਜਾ ਕੇ ਉੱਥੇ ਟਾਈਮ ਸਿਰ ਰੈਡੀ ਹੋ ਜਾਂਗੇ ਪਟਿਆਲੇ।
ਰਾਤ ਦਾ ਸ਼ੋਅ?
ਰਾਤ।
ਆਉਂਦੀ ਚਾਹ ਕਹਤੀ ਸਾਰਿਆਂ ਬਾਰੇ?
ਹਾਂ, ਕਹਿ ਤੀ।
ਕਹਤੀ।
ਬਹੁਤ ਮਿਹਰਬਾਨੀ, ਫਿਰ ਬੈਠਾਂਗੇ ਆਪਾਂ ਕਿਸੇ ਦਿਨ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਅੱਜ ਨਹੀਂ ਵੇਖ ਲਈਏ ਥੋੜਾ ਜਿਹਾ।
ਠੀਕ ਹੈ ਜੀ, ਠੀਕ।
ਬਹੁਤ ਧੰਨਵਾਦ, ਬਹੁਤ ਧੰਨਵਾਦ, ਬਹੁਤ ਵਧੀਆ ਲੱਗਾ।
ਵੀਡੀਓ ਬੰਦ ਕਰਤੀ ਹੈ।